ਲੱਭਣ ਨਹੀਂ ਡਿਆ।
ਸਤਿ ਸ੍ਰੀ ਅਕਾਲ ਸੱਜਣੋ, ਅੱਜ ਇੱਕ ਸੱਜਣ ਕੋ ਪਹੁੰਚੇ ਆਪਾਂ। ਟਰਾਲੀ ਤੇ ਟਰੈਕਟਰ, ਟਰਾਲੀ ਨਹੀਂ ਟਰਾਲਾ ਹੀ ਵੀਰ ਕਹਿ ਦਿੰਦੇ ਆ, ਪੰਦਰਾਂ ਸੱਤ ਦਾ। ਤੇ ਬਾਕੀ ਵੀਰ ਕੋਲ ਡਿਟੇਲ ਲਵਾਂਗੇ। ਪੰਜ ਸੌ ਪਝੱਤਰ ਟਰੈਕਟਰ ਆ। ਦੋ ਚੀਜ਼ਾਂ ਮੰਨ ਲਓ ਤੁਹਾਨੂੰ ਇੱਕੋ ਇੱਕ ਘਰੋਂ ਮਿਲ ਜਾਣੀਆਂ ਵਾ। ਤੇ ਅੱਗੇ ਨਾ ਝੋਨੇ ਦਾ ਸੀਜ਼ਨ ਆਉਣ ਡਿਆ ਵਾ ਤੇ ਟਰੈਕਟਰ ਵੀ ਪੂਰਾ ਸ਼ਾਨਦਾਰ ਆ। ਤੇ ਆਪਾਂ ਵੀਰ ਨਾਲ ਕਰਾਉਨੇ ਆ ਗੱਲਬਾਤ, ਕਿੱਥੇ ਖਲੋਤਾ ਵਾ, ਕੀ ਹਿਸਾਬ ਕਿਤਾਬ ਆ, ਲੈਨੇ ਜਾਣਕਾਰੀ ਵੀਰ ਕੋ। ਤੇ ਤਸੱਲੀ ਤੁਸੀਂ ਕਾਗਜ਼ ਪੱਤਰਾਂ ਦੀ ਚੈੱਕ ਕਰ ਲਿਓ ਤੇ ਵਾਹ ਕੇ ਪੂਰੀ ਤਸੱਲੀ ਕਰ ਲਿਓ। ਟਰਾਲਾ ਪੰਦਰਾਂ ਸੱਤ ਦਾ ਵਾ। ਸਤਿ ਸ੍ਰੀ ਅਕਾਲ ਵੀਰ ਜੀ,
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ, ਦੇਸਾਂ ਵਿਦੇਸ਼ਾਂ ਵਿੱਚ ਰਹਿਣ ਵਾਲੇ ਜਿੰਨੇ ਵੀ ਸਾਡੇ ਵੀਰ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਠੀਕ। ਆਪਣਾ ਨਾਂ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਮੇਰਾ ਜੀ ਦਰਬਾਰਾ ਸਿੰਘ, ਪਿੰਡ ਭਿੰਡਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਹੈਗੀ ਬਾਬਾ ਬਕਾਲਾ ਸਾਹਿਬ।
ਠੀਕ ਹੈ,
ਤੇ ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ, ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਥੋੜਾ ਬਹੁਤਾ ਅਸੀਂ ਹਾਸਾ ਮਜ਼ਾਕ ਵੀ ਕਰਨਾ ਵਾ ਤੇ ਇੰਜੋਇਮੈਂਟ ਵੀ ਕਰਿਓ। ਤੇ ਆਪਾਂ ਨਾਲ ਨਾਲ ਤੁਹਾਨੂੰ ਟਰੈਕਟਰ ਦਿਖਾਉਣਾ, ਨਾਲੇ ਟਰਾਲੀ ਦੇ ਦੇਣੀ ਆ।
ਠੀਕ
ਇਹ ਟਰਾਲੀ ਦੇ ਟਰੈਕਟਰ ਆ ਜਿਹੜਾ ਝੋਨੇ ਦੇ ਸੀਜ਼ਨ ਦੇ ਵਿੱਚ ਕੋਈ ਮਾਤੜ ਬੰਦਾ ਵੀ ਲੈ ਗਿਆ ਤੇ ਉਹਨੂੰ ਵੀ ਫਾਇਦਾ ਹੋ ਜਾਣਾ।
ਠੀਕ ਆ।
ਫਾਇਦਾ ਇਦਾਂ ਹੋ ਜਾਣਾ ਵਾ, ਜਿਹੜਾ ਵੀਰ ਲੈ ਜਾਊਗਾ, ਜਿਹਦੇ ਪਿੰਡ ਟਰਾਲੀ ਟਰੈਕਟਰ ਨਹੀਂ ਹੈਗਾ, ਉਹ ਫੇਰੇ ਲਾਉਣ ਲੱਗ ਗਿਆ, ਦੋ ਹਜ਼ਾਰ ਰੁਪਈਆ ਫੇਰੇ ਦਾ ਹੁੰਦਾ, ਲਾਗੇ ਮੰਡੀ ਹੋਵੇ ਭਾਵੇਂ ਪੰਜ ਕਿਲੋਮੀਟਰ ਤੇ।
ਤੇ ਕਈ ਵਾਰੀ ਪੈਸੇ ਵੀ ਨੀ ਦਿੰਦੇ ਬੰਦੇ।
ਪੈਸੇ ਐਡਵਾਂਸ ਲੈ ਲਏ ਕੇ ਬੜੇ ਬਹਾਨੇ ਹੁੰਦੇ ਪੈਸੇ ਲੈਣ ਦੇ ਵੀ ਤੇਲ ਪਾਉਣਾ, ਉਹ ਕਰਨਾ, ਜੇ ਕਰਨਾ।
ਅੱਛਾ ਅੱਛਾ,
ਜਿਹੜਾ ਨਹੀਂ ਦਿੰਦਾ ਅਗਲੀ ਵਾਰ ਫੇਰਾ ਲਵਾ ਲੂਗਾ ਉਹ।
ਠੀਕ ਠੀਕ ਆ।
ਹਾਂ
ਤੇ ਮੋਬਾਈਲ ਨੰਬਰ ਬੋਲਤਾ ਵੀਰ?
ਹਾਂਜੀ ਹਾਂਜੀ ਹਾਂਜੀ, ਦੋਹਰੇ ਬੋਲ ਦਿੰਦੇ, ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ।
ਠੀਕ ਆ। ਤੇ ਟਰੈਕਟਰ ਬਾਰੇ ਦਿਓ ਹਾਂ ਜਾਣਕਾਰੀ।
ਟਰੈਕਟਰ ਲਾਲਾ ਹਿਸਾਬ ਤੂੰ ਟਰੈਕਟਰ ਵੇਖ ਕਿੰਨਾ ਸੋਹਣਾ ਵਾ। ਆ ਵੇ ਰੰਗ ਇਹਦਾ ਲਾਲ ਵਾ।
ਠੀਕ ਆ,
ਪੰਜ ਸੌ ਪਝੱਤਰ ਟਰੈਕਟਰ। ਤੇ ਆਹ ਵੇਖੋ ਪੰਜ ਸੌ ਪਝੱਤਰ ਟਰੈਕਟਰ D I Mahindra, single clutch ਵਾ।
ਠੀਕ ਆ। ਸਿੰਗਲ ਕਲੱਚ,
ਹਾਂਜੀ, ਤੇ ਇਹ ਆ ਕਿ ਪਾਵਰ ਸਟੀਅਰਿੰਗ ਨਹੀਂਗਾ ਤੇ ਗੇਅਰ ਮਲਾਈ ਵਰਗੇ ਐ ਟੌਪ ਦੇ।
ਠੀਕ ਆ। ਤੇ ਮਾਡਲ ਵੀਰ?
ਮਾਡਲ ਦੋ ਹਜ਼ਾਰ ਛੇ,
ਅੱਛਾ, ਛੇ ਮਾਡਲ।
ਛੇ ਮਾਡਲ ਆ ਤੇ ਇਹਦੀ ਵੈਲਿਡਿਟੀ ਆ ਜਿਹੜੀ ਦੋ ਹਜ਼ਾਰ ਤੀਹ ਤੱਕ।
ਅੱਛਾ ਅੱਛਾ, ਜਿਹੜਾ ਪਾਸਿੰਗ ਹੁੰਦਾ।
ਪਾਸਿੰਗ ਜਿੱਦਾਂ ਗੱਡੀਆਂ ਨਹੀਂ ਉਹ ਹੁੰਦੀਆਂ ਪਾਸਿੰਗ, ਕਿ ਉਹਨਾਂ ਦੀ ਵੈਲਿਡਿਟੀ ਹੁੰਦੀ ਆ, ਇਹ ਪਾਸਿੰਗ ਆ ਟਰੈਕਟਰ।
ਠੀਕ ਆ।
ਤੇ ਜਿਹੜੇ ਵੀਰ ਕੋ ਅਸੀਂ ਲਿਆ, ਉਹ ਕਹਿੰਦਾ ਵਾ ਵੀ ਭਾਵੇਂ ਅਗਲਾ ਨਾ ਵੀ ਕਰਾ ਲੇ ਇਹਨੂੰ,
ਮੰਨ ਲਾ ਵੀਰ ਇਹ ਗੱਲ ਕਹਿੰਦਾ ਵੀ ਐਫੀਡੇਵਿਟ
ਐਫੀਡੇਵਿਟ ਲਿਖ ਦੂੰਗਾ ਮੈਂ, ਨਾ ਕਰਾ ਲੇ, ਸਿੱਧਾ ਨਾਂ ਤੇ ਹੋਊਗਾ ਇਹ ਟਰੈਕਟਰ, ਨਾ ਕਰਾਉਣਾ ਹੋਵੇ ਜੇ ਕਿਸੇ ਨੇ।
ਵੀ ਸਿੱਧਾ ਨਾ ਹੀ ਕਰ। ਠੀਕ ਆ।
ਹਾਂਜੀ ਹਾਂਜੀ,
ਇਹ ਵੀਰਾਂ ਨੂੰ ਕਈਆਂ ਨੂੰ ਪਰੇਸ਼ਾਨੀ ਆਉਂਦੀ ਆ, ਭੱਠਿਆਂ ਵਾਲਿਆਂ ਨੂੰ, ਜਿਹੜੇ ਰੋਡ ਤੇ ਚੱਲਦੇ ਆ, ਕੋਈ ਦੁਕਾਨ ਵਾਲੀ ਚਿੱਪ ਵਾਲੀ ਆਰਸੀ।
ਆਰਸੀ ਚਿੱਪ ਚਿੱਪ ਵਾਲੀ, ਚਿੱਪ ਵਾਲੀ ਆਰਸੀ,
ਅੱਛਾ, ਪਾਸਿੰਗ ਹੋਇਆ ਦੋ ਹਜ਼ਾਰ ਛੇ ਮਾਡਲ।
ਦੋ ਹਜ਼ਾਰ ਛੇ ਮਾਡਲ।
ਤੇ ਟਾਇਰ ਵੀ ਅਗਲੇ ਕਿੰਨੇ ਕੁ ਪੈਸੇ ਹੋਣਗੇ?
ਟਾਇਰ ਅਗਲੇ ਜਿਹੜੇ ਆ ਨਾ ਇਹ ਤਾਂ ਵੀਰ ਨੇ ਮੈਨੂੰ ਕਿਹਾ ਸੀ ਵੀ ਨਾਲ ਦੇ ਹੀ ਆ, ਜਦੋਂ ਦਾ ਟਰੈਕਟਰ ਨਿਕਲਿਆ ਉਦੋਂ ਦਾ ਹੀ ਆ।
ਅੱਛਾ, ਠੀਕ ਆ।
ਤੇ ਬਾਕੀ ਘਸੇ ਹੀ ਆ, ਇਹਨਾਂ ਨੂੰ ਨਾ ਦੇ ਬਰਾਬਰ ਬਦਲੇ ਤਾਂ ਨਹੀਂ ਵੀ ਉਹਨੇ ਸਾਨੂੰ ਨਾਲ ਦੇ ਕਿਹਾ ਸੀ। ਵੀ
ਮੰਨ ਕੇ ਚੱਲੋ ਤੀਹ ਪੈਸੇ ਲਾ ਲੇ, ਕੋਈ ਚਾਲੀ ਲਾ ਲੇ।
ਭਾਵੇਂ ਦਸ ਪੈਸੇ ਮੰਗ ਲੈ, ਮੰਨ ਲੈ ਕੋਈ, ਐਮ ਆਰ ਐਫ ਦੇ ਆਏ, ਐਮ ਆਰ ਐਫ ਦੇ ਆਏ।
ਅੱਛਾ, ਐਮ ਆਰ ਐਫ ਦੇ ਆ। ਠੀਕ ਆ।
ਹਾਂਜੀ, ਤੇ ਮਗਰਲੇ ਪਰਲੇ ਬੰਨ- ਪਰਲੇ ਟਾਇਰ ਤੇ ਥੋੜਾ ਜਿਹਾ ਦਿਖਦਾ ਵਾ।
ਮੈਨੂੰ ਤਾਂ ਦੀਦਾ ਨਹੀਂ ਐਮ ਆਰ ਐਫ ਕਿਤੇ ਲਿਖਿਆ ਵੀਰ। ਅੱਛਾ ਦੀਦਾ, ਮੈਂ ਕਿਹਾ ਇਹ ਨਾ ਹੋਵੇ ਵੀਰ ਦੂਰੋਂ ਆਉਣ ਤੇ ਤੂੰ ਐਮ ਆਰ ਐਫ ਦੇ ਐਮ ਆਰ ਐਫ ਦੇ ਕਰੀ ਜਾਵੇਂ।
ਆ ਆਵੇ ਆਵੇ ਵੀਰ, ਆਵੇ ਵੀਰ, ਆਵੇ ਐਮ ਆਰ ਐਫ ਲਿਖਿਆ ਆਵੇ, ਇੱਧਰ ਵੀ ਲਿਖਿਆ ਵਾ ਐਮ ਆਰ ਐਫ।
ਆ ਵਿਖਾ ਤਾਂ ਦਿੱਤਾ ਵੀਰ ਨੇ, ਘਸਿਆ ਆ। ਅੱਛਾ, ਇੱਧਰ ਵੀ ਉਹ ਇੱਕ ਟਾਇਰ ਤੇ ਨਹੀਂ ਵੀਰ ਦੀਦਾ।
ਨਹੀਂ, ਮੈਂ ਆਪਾਂ ਜੋ ਹੈਗਾ ਦਿਖਾਉਣਾ।
ਤੇ ਬੈਟਰੀ ਬੂੰਡਰੀ ਤੇ ਰੰਗ ਕਿੰਨੇ ਕੁ ਪਰਸੈਂਟ ਹੋਊ?
ਰੰਗ ਤੁਸੀਂ ਲਾ ਲਓ ਵੀ ਘਸਿਆ ਜਿਹਾ ਹੀ ਆ, ਜ਼ਿਆਦਾ ਗੂੜਾ ਨਹੀਂਗਾ, ਫਿੱਕਾ ਹੀ ਆ, ਲੱਥਾ ਜ਼ਰੂਰ ਹੋਊਗਾ ਕਈਆਂ ਥਾਵਾਂ ਤੋਂ।
ਠੀਕ ਆ।
ਹਾਂਜੀ, ਇਹ ਨਹੀਂ ਕਿ
ਆ ਵੇਖ ਲੋ, ਮੰਨ ਕੇ ਚਲੋ ਵੀ ਸੱਠ ਕੁ ਪਰਸੈਂਟ ਮੰਨ ਲਓ ਤੁਸੀਂ।
ਲੱਥਾ ਜ਼ਰੂਰ ਹੋਊਗਾ, ਕੀਤਾ ਨਹੀਂ ਕਿਤੇ, ਆਪ ਨਹੀਂ ਕੀਤਾ, ਪਿੱਛੋਂ ਕਿਸੇ ਨੇ ਕੀਤਾ ਹੋਵੇ ਉਹਦੀ ਕੋਈ ਗਰੰਟੀ ਨਹੀਂ ਗੀ।
ਅੱਛਾ, ਕੀਤਾ ਨਹੀਂ ਕਿਤੇ। ਠੀਕ ਆ। ਸਾਰੇ ਤੇ ਇਦਾਂ ਹੀ ਕਹਿੰਦੇ ਹੁੰਦੇ ਆ, ਭਾਵੇਂ ਕਿਸੇ ਨੇ ਆਪ ਹੀ ਕਰਾਇਆ ਹੋਵੇ ਭਾਊ।
ਪਿਛਲੇ ਟਾਇਰ ਆ ਯਾਰ, ਚਲੋ ਕਿਸੇ ਨੂੰ ਕੀ ਕਹਿੰਦੇ ਵੀ ਕਿਸੇ ਨਾਲ ਆਪਾਂ ਬਹਿਸ ਤੇ ਕਰ ਨਹੀਂ ਲੈਣੀ ਹੈ, ਮੰਨਣਾ ਮੰਨੇ, ਨਹੀਂ ਮੰਨਣਾ ਨਾ ਮੰਨੇ।
ਆ
ਆਹ ਵੇਖੋ ਟਰੈਕਟਰ ਗੁੱਡ ਜੀਅਰ ਦੇ, ਗੁੱਡ ਜੀਅਰ ਦੇ।
ਆ ਗੁੱਡੀ ਗੁੱਡੀਅਰ ਕੰਪਨੀ ਦੇ ਟਾਇਰ ਆ।
ਤੇ ਉਹਨੇ ਮੈਨੂੰ ਕਿਹਾ ਸੀ ਵੀ ਸੱਠ ਪੈਸੇ ਆ,
ਮੈਂ ਨਹੀਂ ਉਹ ਝੂਠ ਬੋਲਣ ਦੇਣਾ
ਤੇ ਝੂਠ ਮੈਂ ਵੀ ਨਹੀਂ ਬੋਲਣਾ, ਬੰਦਾ ਆਪ ਵੇਖ ਲੈ ਵੀ ਕਿੰਨੇ ਕੁ ਪੈਸੇ ਹੋਣਗੇ।
ਵੀਰ। ਇਹ ਟਾਇਰ ਮੰਨ ਲਿਓ ਤੁਸੀਂ ਪੰਤਾਲੀ ਕੁ ਪੈਸੇ, ਇਹਨੇ ਕਹਿਣਾ ਸੀ ਉਹ ਅੱਧੇ, ਇਹਨੇ ਪੰਜਾਹ ਪਰਸੈਂਟ ਕਹਿਣਾ ਸੀ ਉਹ।
ਪੰਤਾਲੀ ਪੈਸੇ ਮੰਨ ਲਏ। ਨਹੀਂ ਨਹੀਂ ਵੀਰ, ਮੈਂ ਨਹੀਂ ਨਹੀਂ ਏਦਾਂ ਨਹੀਂ ਕਹਿਣਾ,
ਮੈਂ ਨਹੀਂ ਉਹ ਕਹਿਣ ਦਿੱਤਾ। ਮੈਨੂੰ ਪਤਾ ਸੀ ਵੀਰ, ਤੂੰ ਇਹਨੇ ਕਿਹਾ ਵੀ ਅਗਲੇ ਨੇ ਕਿਹਾ ਸੀ ਸੱਠ ਪੈਸੇ
ਤੇ ਮੈਂ ਮੰਨਿਆ ਨਹੀਂ ਉਹਦੀ ਗੱਲ।
ਆਹ ਤੇ ਮੰਨਣਾ। ਮੈਂ ਵੀ ਤਾਈਓ ਕਿਹਾ ਵੀ ਵੀਰ ਨੇ ਅੱਧੇ ਕਹਿਣਾ ਸੀ।
ਠੀਕ, ਚੱਲ ਕੋਈ ਨੀ। ਆ ਮਗਰਾਟਾਂ ਦੇ ਜਿਹੜਾ ਹਿਸਾਬ ਨਾਲ ਟੇਪ ਹੋਈ ਆ ਇੱਥੇ ਤਾਂ ਰੰਗ ਮੰਨੇ ਨਾ ਬੰਦਾ, ਐਵੇਂ ਕਹੀ ਜਾਵੇਂ ਵੀ ਰੰਗ ਹੋਊਗਾ ਜੀ ਇੰਨਾ ਹੋਊਗਾ।
ਠੀਕ ਆ। ਕਿਉਂ ਇਹ ਗੱਲਾਂ ਤਾਂ ਦੱਸਦੇ ਆ, ਵੀਰਾਂ ਨੇ ਆਉਣਾ ਦੂਰੋਂ ਤੇ ਕੋਈ ਇਹ ਨਾ ਸਮਝ ਲੇ ਵੀ ਰੰਗ ਮਗਰਾਟਾਂ ਤੇ ਤੁਸੀਂ ਲੱਥਾ ਹੀ ਸਮਝ ਲਿਓ।
ਕੋਲ ਵਰਗੀ ਆਵਾਜ਼ ਆ ਟਰੈਕਟਰ ਦੀ।
ਤੇ ਇਧਰਲੇ ਟਾਇਰ ਨੂੰ ਵੀ
ਇੱਧਰ ਇੱਧਰ ਆ, ਮੈਂ ਤੈਨੂੰ ਇੱਧਰ ਕੋਲ ਵਰਗੀ ਆਵਾਜ਼ ਦਿਖਾਉਣ ਲੱਗਾ
ਆਹਾ ਹਾ ਹਾ,
ਹੈ।
ਕੋਲ ਦੀ ਆਵਾਜ਼ ਇਦਾਂ ਦੀ ਹੁੰਦੀ ਆ।
ਓਹੋ, ਪਿਆਰੀ ਜਿਹਨੂੰ ਕੋਲ ਦੀ ਆਵਾਜ਼ ਨੂੰ ਮਿੱਠੀ ਸਮਝਿਆ ਗਿਆ ਵਾ।
ਅੱਛਾ ਪਿਆਰੀ, ਠੀਕ ਠੀਕ ਠੀਕ। ਅੱਛਾ, ਮਿੱਠੀ ਸਮਝਿਆ ਗਿਆ ਵਾ।
ਇਹਨੂੰ ਰਾਸ਼ਟਰੀ ਪੰਛੀ ਕਹਿੰਦੇ ਹੁੰਦੇ ਸੀ ਪੁਰਾਣਿਆਂ ਜ਼ਮਾਨਿਆਂ 'ਚ।
ਉਹ ਤਾਂ ਮੋਰ ਨੂੰ ਨਹੀਂ ਕਹਿੰਦੇ ਭਾਊ।
ਅੱਛਾ, ਮੋਰ ਨੂੰ ਕਹਿੰਦੇ, ਮੈਨੂੰ ਪਤਾ ਚੇਤਾ ਭੁੱਲ ਗਿਆ, ਪੜ੍ਹਾਈ ਵਾਵਾ ਚਿਰ ਦੀ ਕੀਤੀ ਜਾਂਦਾ, ਹੁਣ ਤੇ ਬੁੱਢੇ ਹੋ ਗਏ ਅਸੀਂ, ਦਾੜੀ ਚਿੱਟੀ ਹੋ ਗਈ ਆ।
ਅੱਛਾ ਅੱਛਾ ਅੱਛਾ, ਠੀਕ ਠੀਕ ਆ।
ਆਹ ਵੇਖੋ ਗੇਅਰ ਵੀਰ, ਇੱਧਰ
ਬਾਕੀ ਟਰੈਕਟਰ ਥੱਲਿਓਂ ਸਾਫ ਸੁਥਰਾ ਵਾ, ਮੀਟਰ ਮਾਟਰ ਓਕੇ ਆ।
ਪੂਰਾ ਆਵੇ ਗੇ ਗੇਅਰ ਵੇਖ ਤੂੰ ਕਿੱਡਾ ਸੋਹਣਾ ਇਹਦਾ ਵੀ।
ਤੇ ਵੀਰ ਨੇ ਸਿਫਤਾਂ ਕਰਨੀਆਂ ਹੁੰਦੀਆਂ ਵਾ ਤੇ ਤੁਸੀਂ ਇਹਦੀਆਂ ਸਿਫਤਾਂ ਤੇ ਨਾ ਜਾਇਓ।
ਐ ਇੱਧਰ ਵੇ ਖਲੋਤੇ ਦੇ ਗੇਅਰ ਪਾਈ ਜਾ, ਭਾਵੇਂ ਚੌਥਾ ਵੀ ਪੈਂਦਾ, ਤੀਜਾ, ਦੂਜਾ, ਪਹਿਲਾ, ਬੈਗ ਦਾ
ਵੇਖੀ ਕਿਤੇ ਭਜਾ ਨਾ ਨਹੀਂ ਖਲੋਤੇ ਦੇ ਗੇਅਰ ਪਾਈ ਜਾਨਾ।
ਖਲੋਤਾ ਨਹੀਂ ਭਜਦਾ ਐਡੀ ਛੇਤੀ। ਤੇ ਬਾਕੀ ਇੱਕ ਚੀਜ਼ ਵੀਰ, ਇੱਧਰ ਆ, ਕੈਮਰਾ ਮਾਰਦੇ ਕਿਤੋਂ ਲੀਕਿੰਗ ਲੂਕਿੰਗ ਨਹੀਂ ਹੈਗੀ।
ਠੀਕ। ਲੀਕਿੰਗ ਨਹੀਂ ਆ ਤੇ ਰੰਗ ਜਿੱਦਾਂ ਦਾ ਉੱਤੇ ਆ ਨਾ ਵੀਰ, ਇੱਕੋ ਜਿਹਾ ਟਰੈਕਟਰ ਆ। ਇਹ ਮੈਂ ਦੱਸਦਾ ਤਾਂ ਵਾ, ਵੀਰਾਂ ਨੇ ਕਈਆਂ ਨੇ ਦੂਰੋਂ ਆਉਣਾ ਹੁੰਦਾ ਵਾ।
ਹਾਂਜੀ,
ਇਹ ਚੀਜ਼ ਮੈਂ ਤਾਂ ਵਿਖਾਉਣ ਡਿਆ ਵਾਂ ਵੀ ਜਿੰਨਾ ਕਿ ਮਗਰਾਟ ਉੱਤੋਂ ਆ ਰੰਗ ਓਨਾ ਕਾ ਤੇ ਬਾਕੀ ਮੈਨੂੰ ਤੇ ਲੱਗਦਾ ਵੀ ਮਗਰਾਟ ਮਗਰੂਟ ਸਾਫ਼ ਹੀ ਆ, ਰਿਮ ਵੀ ਸਾਫ਼ ਆ।
ਹਾਂਜੀ।
ਤੇ ਲਿੰਕਾਂ ਲੁੰਕਾਂ ਵੀ ਓਕੇ ਹੀ ਆ।
ਤੇ ਬਾਕੀ
ਕਿਉਂਕਿ ਜਿਹੜੇ ਵੀਰ ਨੇ ਦੂਰੋਂ ਆਉਣਾ, ਮੈਨੂੰ ਮੇਰਾ ਵੀ ਫਰਜ਼ ਬਣਦਾ ਵੀ ਕੁਝ ਗੱਲਾਂ ਦੱਸਾਂ। ਮੈਂ ਇਹਦੇ ਕੋਲ ਰੁਪਈਏ ਲੈਣੇ ਆ ਵੀ ਕੱਲਾ ਇਹਦੀ ਨਹੀਂ ਸੁਣੀ ਜਾਣੀ।
ਵੀਰ ਜੀ, ਨਾਲ ਨਾਲ ਇਹਦੇ ਆਪਾਂ ਇੱਕ ਟੌਪ ਲਿੰਕ ਦੇਣੀ ਆ ਤੇ ਫੱਟੀ ਦੇਣੀ ਆ। ਫੱਟੀ ਆ ਦੂਜੇ ਟਰੈਕਟਰ ਦੀ ਆ, ਫੱਟੀ ਇਹਦੀ ਵਿੰਗੀ ਜੇ।
ਅੱਛਾ, ਫੱਟੀ ਵਿੰਗੀ ਆ।
ਫੱਟੀ ਵਿੰਗੀ, ਜਿਹੜੀ ਫੱਟੀ ਨਾਲ ਆਈ ਉਹ ਦੇਣੀ ਆ ਆਪਾਂ।
ਠੀਕ ਆ।
ਹਾਂਜੀ। ਤੇ ਇੱਕ ਗੱਲ ਹੋਰ ਵੀ ਜੇ ਤਾਂ ਆਪਾਂ ਟਾਇਰ ਪਵਾ ਕੇ ਦੇਣੇ ਹੋਣ, ਫੇਰ ਇਹਦਾ ਮੁੱਲ ਅਲੱਗ ਹੋਊਗਾ।
ਹਾਂ,
ਕਈ ਵੀਰ ਕਹਿ ਦਿੰਦੇ ਵੀ ਟਾਇਰ ਇੰਨੇ ਘਸੇ ਆ, ਉਨੇ ਘਸੇ ਆ। ਜੇ ਟਾਇਰ ਹੁੰਦੇ ਤੇ ਫੇਰ ਮੁੱਲ ਵੱਧ ਜਾਣਾ ਇਹਦਾ।
ਅੱਛਾ, ਵੱਧ ਜਾਣਾ ਫਿਰ।
ਉਹ ਤਾਂ ਦੋ ਸੌ ਪਚੱਤਰ ਵੀ ਹੋਵੇ ਨਾ, ਉਹਦਾ ਵੀ ਦੋ, ਦੋ ਮਾਡਲ ਦਾ ਹੀ ਢਾਈ ਲੱਖ ਹੋ ਜਾਂਦਾ ਵਾ ਜਦੋਂ ਟਾਇਰ ਪੱਕੇ ਵੱਡੇ ਹੋਣ, ਚਾਰੇ ਟਾਇਰ ਹੋਣ।
ਉਹ ਪਤਾ ਵੀਰਾਂ ਨੂੰ ਮੰਨ ਲਓ ਸਿੱਧੇ ਪੰਜਾਹ ਹਜ਼ਾਰ।
ਜਿਹੜੇ ਤੇ ਸਮਝਦਾਰ ਉਹ ਇਸ ਚੀਜ਼ ਤੇ ਨਹੀਂ ਬਹਿਸ ਕਰਦੇ, ਤੇ ਜਿਨ੍ਹਾਂ ਨੂੰ ਮਾਰਕੀਟ ਦਾ ਨਹੀਂ ਪਤਾ, ਉਹਨਾਂ ਨੇ ਪਤਾ ਨਹੀਂ ਵੀ ਕਿਹੜੀ ਗੱਲ ਕਿੱਧਰੋਂ ਫੜ ਲੈਣੀ ਤੇ ਕਿੱਧਰੋਂ ਕਰ ਦੇਣੀ ਆ।
ਹਾਂ ਬਸ। ਬਾਕੀ ਸਾਫ ਸੁਥਰਾ ਟਰੈਕਟਰ ਆ, ਛਤੜੀ ਲੱਗੀ ਆ, ਲੱਗੀ ਸਿੰਪਲ ਆ, ਸ਼ੀਟ ਸ਼ਾਟ ਸਾਫ ਸੁਥਰੀ ਆ, ਇੰਜਣ ਗੇਅਰ ਸਾਰਾ ਕੁਝ ਵੀ ਓਕੇ ਆ।
ਹਾਂਜੀ, ਓਕੇ ਓਕੇ, ਮੈਂ ਮੇਰੇ ਤੇ ਕੋਈ ਨਾ ਰਵੇ, ਮੈਂ ਮੇਰੀ ਗੱਲ ਸੁਣੋ, ਮੈਂ ਕਹੀ ਜਾਂਦਾ ਓਕੇ ਆ।
ਤੇ ਤੇ ਰਹਿਣਾ ਕਿੰਨੇ ਆ ਤੇਰੇ ਤੇ ਵੀਰ? ਹਾਂ
ਮੇਰੀ ਮੇਰੀ ਨਿਗਾਹ ਦੇ ਵਿੱਚ ਤੇ ਦੂਜਿਆਂ ਦੀ ਨਿਗਾਹ ਦੇ ਵਿੱਚ ਬਹੁਤ ਫਰਕ ਆ।
ਠੀਕ ਆ।
ਜੇ ਮੈਂ ਕਹਾਂਗਾ ਨਾ ਆਹ ਚੀਜ਼ ਇਦਾਂ ਵਾ, ਤੇ ਪਤਾ ਨਹੀਂ ਅਗਲਿਆਂ ਦਾ ਦਿਮਾਗ ਕਿੱਦਾਂ ਦਾ ਵਾ, ਧਿਆਨ ਕਿੱਦਾਂ ਦਾ, ਨਜ਼ਰ ਕਿੱਦਾਂ ਦੀ ਆ, ਸਾਰਿਆਂ ਦੀ ਅਲੱਗ-ਅਲੱਗ ਨਜ਼ਰ ਆ।
ਤੇ ਉਹਨਾਂ ਨੇ ਚੀਜ਼ ਵੀ ਕੋਈ ਸਿਖਾ ਵੀ ਜਾਂਦੇ ਜਿਹੜਾ ਕੋਈ ਆਉਂਦਾ।
ਬਿਲਕੁਲ ਬਿਲਕੁਲ ਬਿਲਕੁਲ। ਤੇ
ਤੇ ਦੱਸ ਫਿਰ।
ਮੁੱਲ
ਆਹ ਤੇ ਮੁੱਲ ਹੀ ਪੁੱਛਿਆ ਵੀਰ ਮੈਂ।
ਕਿੰਨਾ ਕੁ ਕਰਾਂ?
ਵੇਖ ਲਾ ਜੇ ਤੇ ਵੇਚਣਾ ਹਿਸਾਬ ਨਾ ਕਰਦੇ, ਨਹੀਂ ਤੇ ਫਿਰ
ਦੋ ਅੱਸੀ ਦਾ ਦੇ ਦਈਏ?
ਵੇਖ ਲਾ, ਜੇ ਵਿਕਦਾ ਤੇ ਭਾਵੇਂ ਮੇਰੀ ਵੱਲੋਂ ਪੰਜ ਲੱਖ ਮੰਗ ਲਾ।
ਨਹੀਂ, ਪੰਜ ਲੱਖ ਤੇ ਨਹੀਂ, ਇਹ ਗੱਲ ਤਾਂ ਗਲਤ ਨਹੀਂ ਕਰਨੀ ਆਪਾਂ, ਜਿੰਨੇ ਕੁ ਦਾ ਦੇਣਾ
ਤੇ ਸਹੀ ਵੀ ਕਿਹੜੀ ਵੀਰ ਕਰਨ ਆ ਦੋ ਅੱਸੀ ਦੀ?
ਮੰਗਦੇ ਹੀ ਆ ਸਾਰੇ ਸਾਡੇ ਕੋਲ।
ਅੱਛਾ,
ਉਹਨਾਂ ਤਿੰਨ ਮੰਗਿਆ ਸੀ ਇਹਦਾ ਜਦ ਕੋ ਲਿਆਂਦਾ ਸੀ ਨਾ, ਫੇ ਆਪਾਂ ਤੇ ਉਸ ਹਿਸਾਬ ਨਾਲ ਹੁਣ ਦੱਸਿਆ ਹੀ ਆ ਤੈਨੂੰ, ਮੈਂ ਦੋ ਅੱਸੀ ਕਹਿ ਤਾ, ਦੋ ਅੱਸੀ ਮੰਗ ਲਿਆ।
ਤੇ ਤੂੰ ਕਿਹੜਾ ਤਿੰਨ ਦੇ ਆ ਵੀਰ?
ਜੇ ਤੇ ਕਹੂਗਾ ਕੋਈ ਵੀ ਟਾਇਰ ਚਾਹੀਦੇ ਆ ਵੱਡੇ, ਵੀ ਪੱਕੇ ਟਾਇਰ ਹੋਣ, ਵੀ ਪੂਰੇ ਟਾਇਰ ਹੋਣ,
ਅੱਛਾ। ਬਾਕੀ ਸੱਜਣੋ ਇੱਕ ਗੱਲ ਦਾ ਧਿਆਨ ਰੱਖਿਓ, ਆਨਲਾਈਨ ਟਰੈਕਟਰ ਵੀਰ ਦੱਸਦਾ ਬੋਲਦਾ ਵਾ ਦੋ ਹਜ਼ਾਰ ਤੀਹ ਤੱਕ ਪਾਸਿੰਗ ਆ। ਇਹ ਚੀਜ਼ ਦਾ ਧਿਆਨ ਰੱਖਿਓ ਵੀ ਜਿਹੜੇ ਵੀਰ ਨੇ ਭੱਠੇ ਤੇ ਜਾਂ ਦੁਕਾਨ ਤੇ ਜਾਂ ਕੁਝ ਵੀ ਆ, ਕਾਗਜ਼ ਪੱਤਰਾਂ ਨਾਲ ਟਰੈਕਟਰ ਓਕੇ ਆ, ਇਹਦੀ ਇੰਸ਼ੋਰੈਂਸ ਵੀ ਕਰਵਾ ਸਕਦੇ ਆ। ਜਿਹੜਾ ਟਰੈਕਟਰ ਆਨਲਾਈਨ ਬੋਲਦਾ ਨਾ, ਰੋਡ ਤੇ ਟਰੈਕਟਰ ਚੱਲਦੇ, ਹਾਂ ਇਹਦੇ ਤੇ ਲੋਨ ਵੀ ਕਰਾ ਸਕਦੇ ਆ।
ਲੋਨ ਵੀ ਮਿਲ ਜਾਣਾ ਇੱਥੇ, ਲੋਨ ਵੀ ਮਿਲ ਜਾਣਾ ਵਾ ਜੇ ਲੈਣਾ ਹੋਵੇ ਕਿਸੇ ਨੇ।
ਹਾਂ, ਜੇ ਲੈਣਾ ਹੋਵੇ ਤੇ ਲੋਨ ਵੀ ਕਰਾ ਸਕਦੇ, ਕਿਉਂਕਿ ਜਿਹੜਾ ਟਰੈਕਟਰ ਹਾਂ ਆਪਣੇ ਨਾਂ ਤੇ ਕਰਵਾਊਗਾ, ਕਿਉਂਕਿ ਇਹ ਚੀਜ਼ 'ਚ ਵਾਧਾ ਤਾਂ ਵਾ ਬੋਲਦਾ ਇਹ ਤਾਂ ਵਾ ਵੀ ਇਹ ਪਾਸਿੰਗ ਆ ਦੋ ਹਜ਼ਾਰ ਤੀਹ ਤੱਕ।
ਪਰ ਲੋਨ ਤਾਂ ਮਿਲਣਾ ਜੇ ਆਪਣੇ ਨਾਂ ਤੇ ਕਰਾਊਗਾ। ਅਗਲੇ ਨੇ ਇਹ ਗੱਲ ਕਹੀ ਆ ਵੀ ਐਫੀਡੇਵਿਟ ਲਿਖ ਕੇ ਦਊਂਗਾ, ਨਾ ਹੋਊਗਾ।
ਅਗਲੇ ਦਾ ਆਧਾਰ ਕਾਰਡ ਤੁਹਾਨੂੰ ਮਿਲ ਜੂਗਾ, ਸਾਰਾ ਕੁਝ ਮਿਲ ਜੂ, ਨਾ ਹੋ ਜੂ ਤੁਹਾਡੇ।
ਹਾਂਜੀ, ਮੈਨੂੰ ਮੁੱਲ ਦੱਸਣ ਤੇ ਵੀਰ ਗਰਮੀ ਬੜੀ, ਬਾਕੀ ਗੱਲਾਂ ਫੋਨ ਤੇ ਦੱਸ ਦਾਂਗੇ।
ਦਸ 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 ਵੀਰ।
ਗੱਲ ਹੈਗੀ ਆ ਵੀ ਜੇ ਤੇ ਕਿਸੇ ਨੇ ਆਖੇ ਵੀ ਟਾਇਰ ਪਵਾ ਦੇ ਮੈਨੂੰ, ਫੇਰ ਦੋ ਲੱਖ ਸੱਤਰ ਹਜ਼ਾਰ ਦਾ ਟਾਇਰ ਪਵਾ ਕੇ ਚਾਰੇ ਦਊਂਗਾ।
ਹਾਂ ਠੀਕ ਆ,
ਦੋ ਲੱਖ ਸੱਤਰ ਹਜ਼ਾਰ ਦਾ ਟਾਇਰ ਪਵਾ ਕੇ, ਜਿਹੜੀ ਦੇ ਹੱਥ ਰੱਖਣਗੇ ਉਹੋ ਹੀ।
ਜਿਹੜੀ ਮਰਜ਼ੀ ਕੰਪਨੀ ਦੇ ਹੋਣ। ਤੇ ਹੁਣ ਤੇਰਾਂ ਦੇ ਕਿ ਚੌਦਾਂ ਦੇ ਪਵਾ ਦੂੰਗਾ?
ਤੇ ਜਿਹੜੇ ਆ ਤੇਰਾਂ ਦੇ ਹੀ ਲੱਗੇ ਆ ਨਾ, ਹੁਣ ਮੈਂ ਵੱਖਰੇ ਤੇ ਪਵਾ ਨਹੀਂ ਦੇਣੇ, ਤੇਰਾਂ ਦੇ ਲੱਗੇ ਆ।
ਆਹ ਤੇਰਾਂ ਦੇ ਲੱਗੇ ਆ। ਨਹੀਂ ਨਾ, ਮੈਂ ਹਾਂ ਕਈ ਨਹੀਂ ਅਗਲੇ ਚੌਦਾਂ ਦੇ ਕਹਿਣ ਤੇ ਫੇਰ ਤੂੰ ਇਸ ਗੱਲ ਤੋਂ ਭੱਜੇ।
ਨਹੀਂ ਨਹੀਂ, ਭੱਜਦਾ ਨਹੀਂ। ਜੇ ਟਾਇਰ ਪਵਾ ਕੇ ਅਗਲਾ ਦੋ ਲੱਖ ਸੱਤਰ ਹਜ਼ਾਰ ਦਾ ਦਊਂਗਾ।
ਬਸ ਠੀਕ
ਜੇ ਟਾਇਰ ਨਹੀਂ ਪਾਉਂਦੇ, ਇਹਨਾਂ ਟਾਇਰਾਂ ਤੇ ਹੀ ਖੜਦਾ ਵਾ ਕੋਈ, ਦੋ ਲੱਖ ਪੰਜਾਹ ਹਜ਼ਾਰ ਦਾ ਟਰੈਕਟਰ ਦੇ ਦੂੰਗਾ।
ਠੀਕ ਆ। ਢਾਈ ਲੱਖ ਦਾ ਨਹੀਂ ਬਣਦਾ?
ਆਹੋ, ਢਾਈ ਲੱਖ ਦਾ ਹੀ ਦੇ ਦਾਂਗੇ, ਤੇਰੇ ਕਹਿਣ ਨਹੀਂ ਮੋੜਨਾ ਜਾਂ ਢਾਈ ਲੱਖ ਦਾ ਦਿੱਤਾ ਯਾਰ।
ਅੱਛਾ ਨਾ ਵੀਰ, ਕਰ ਮਾਣ ਤਾਣ ਕਰਦੇ ਜਿੰਨਾ ਕੁ ਹੁਣ ਤੈਨੂੰ ਵਿਆਜ ਪੈ ਗਿਆ ਵਾ।
ਕਿੰਨਾ ਕਰ ਦਈਏ? ਕਰ ਦਈਏ ਪੰਜ ਹਜ਼ਾਰ ਦਾ,
ਨਹੀਂ ਹੋਰ ਕਰ, ਕਿ ਭੈਣ ਭਰਾ ਨੇ ਦੂਰੋਂ ਵੀ ਆਉਣਾ।
ਚਾਲੀ ਦਾ ਦੇ ਦਈਏ
ਪੰਜ ਹੋਰ ਛੱਡ ਦੇ ਤੇ ਬਾਕੀ ਅਗਲੇ ਨੇ ਮਾਣ ਤਾਣ ਆਪਣੀ ਮਰਜ਼ੀ ਦਾ ਕਰਾ ਦੇਣਾ ਵਾ।
ਯਾਰ। ਮੈਂ ਪੈਂਤੀ ਦਾ ਵੀ ਦੇ ਦੇਣਾ ਵਾ, ਫੇਰ ਵੀਰਾਂ ਨੇ ਕਹਿਣਾ ਸਾਨੂੰ ਦੋ ਲੱਖ ਦਾ ਹੀ ਦੇ ਦੇ, ਤੇ ਦੋ ਲੱਖ ਵਾਲਾ ਵੀਰ ਮੈਨੂੰ ਫੋਨ ਨਾ ਕਰੇ, ਟਾਈਮ ਖਰਾਬ ਨਾ ਕਰੇ।
ਹਾਂ ਤੇ ਤੂੰ ਕਿਹੜਾ ਬਾ ਠੀਕ ਆ।
ਬਾਕੀ ਉਦਾਂ ਹਾਲ ਚਾਲ ਪੁੱਛਣ ਨੂੰ ਫੋਨ ਕਰ ਲੈ। ਟਰੈਕਟਰ ਲੈਣ ਹੋਰ ਟਰੈਕਟਰ ਜੇ ਕਿਸੇ ਦੋ ਲੱਖ ਦਾ ਲੈਣਾ, ਉਹਨੂੰ ਦੋ ਸੌ ਪਝੱਤਰ ਦੋ ਹਜ਼ਾਰ ਇੱਕ ਮਾਡਲ, ਦੋ ਮਾਡਲ ਦੇ ਦੇ ਦਾਂਗੇ, ਦੇ ਦਾਂਗੇ।
ਹੋਰ ਟਰੈਕਟਰ ਬਾਰੇ ਉਹ ਪੁੱਛ ਲੈ। ਅੱਛਾ ਦੇ ਦੋਗੇ, ਠੀਕ ਆ, ਠੀਕ ਠੀਕ ਆ, ਠੀਕ ਆ,
ਦੋ ਸੌ ਪਝੱਤਰ, ਪੰਜ ਸੌ ਪਝੱਤਰ ਨਹੀਂ ਮਿਲੂਗਾ ਇੰਨੇ ਦਾ, ਦੋ ਸੌ ਪਝੱਤਰ ਮਿਲੂਗਾ, ਉਹ ਵੀ ਦੋ ਹਜ਼ਾਰ ਮਾਡਲ।
ਠੀਕ ਆ ਜੀ।
ਹਾਂਜੀ
ਵੀ ਦੋ ਪੈਂਤੀ ਦਾ ਹੋ ਗਿਆ ਹੁਣ।
ਹਾਂ, ਦੋ ਪੈਂਤੀ ਚੋਂ ਛੋੜ ਕਰਾਂਗੇ। ਬਾਕੀ ਵੀਰ ਕੋਲ ਆਵੇ, ਇਹ ਨਹੀਂ ਕਿ ਫਿਕਸ ਕਰਦਾ ਵਾ, ਖੁੱਲਾ ਮਾਨਦਾਨ ਵੀ ਕਰਦਾ। ਕੋਈ ਪਤਾ ਨਹੀਂ ਵੀ ਕੋਈ ਵੀਰ ਭਰਾ ਇੰਨਾ ਹੀ ਪਿਆਰ ਨਾਲ ਆ ਜੇ ਹਨਾ, ਵੀ ਗੱਲਾਂ ਸੁਣ ਕੇ।
ਅੱਛਾ ਮੌਕੇ ਤੇ ਠੀਕ ਆ, ਪਿਆਰ ਦੇ ਅੱਗੇ ਝੁਕਣਾ ਵੀ ਪੈਂਦਾ ਨਾ ਫਿਰ।
ਪਿਆਰ ਦੇ ਅੱਗੇ ਤਾਂ ਆਪਾਂ ਨੀਵੇਂ ਹੋ ਜਾਂਦੇ ਆ, ਫੇਰ ਪਤਾ ਨਹੀਂ ਕਿੰਨੇ ਦਾ ਦੇ ਦੇਣਾ ਆਪਾਂ ਹਨਾ, ਫੇਰ ਸਾਰਾ ਕੁਝ ਭੁੱਲ ਜਾਈਦਾ ਕਈ ਵਾਰਾਂ ਜਦੋਂ।
ਠੀਕ ਆ, ਠੀਕ ਆ ਵੀਰੇ, ਹੁਣੇ ਤੂੰ ਭੁੱਲ ਗਿਆ,
ਉਹ ਗੱਲ ਪਿਆਰ ਦੀ ਆ, ਜਿੱਥੇ ਪਿਆਰ।
ਹੁਣੇ ਆ ਨਾ ਦੋ ਲੱਖ ਵਾਲਾ ਫੋਨ ਨਾ ਕਰੇ
ਓਹੋ, ਉਹ ਤਾਂ ਜਿੰਨੇ ਸਿਰ ਖਪਾਈ ਕੱਲਾ ਮੁੱਲ ਹੀ ਲਾਉਣਾ ਦੋ ਲੱਖ ਲਾ ਕੇ, ਫੇਰ ਕਹਿਣਾ ਅੱਜ ਆ ਕੇ ਕੱਲ ਆ ਗਏ, ਉਹ ਚੀਜ਼ ਗੱਲ ਕਰਦਾ ਮੈਂ।
ਤੇ ਠੀਕ ਉਹ ਚੱਲ ਕੋਈ ਨਹੀਂ, ਉਹ ਵੀ ਪਿਆਰ ਹੀ ਕਰਦੇ ਆ ਵੀਡੀਓ ਤੇ।
ਹਾਂ ਕੋਈ ਗੱਲ ਨਹੀਂ ਵੀਰ, ਕੋਈ ਨਹੀਂ।
ਹੁਣ ਆਪਾਂ ਵੇਖੀਏ ਟਰਾਲਾ।
ਟਰਾਲਾ ਆ ਵੇ, ਟਰਾਲੇ ਦੀ।
ਹਾਂ ਟਰਾਲਾ ਆਪਾਂ ਵੇਹਨੇ ਆ ਵੀ ਸਾਫ ਸੁਥਰਾ ਵਾ, ਵਾੜ ਵੂੜ ਬਹੁਤ ਸੋਹਣੀ ਲੱਗੀ ਆ ਤੇ ਟਾਇਰ ਤੀਹ ਕੁ ਪੈਸੇ ਪੈਂਤੀ ਪੈਸੇ ਮੰਨ ਲਏ ਕੋਈ ਦਸ ਵੀਰ ਇੰਨੇ ਕੀ ਹੁਣ।
ਹਾਂ ਵੀਰ, ਟਾਇਰਾਂ ਦੀ ਮੈਂ ਗੱਲ ਤੈਨੂੰ ਦੱਸਾਂ, ਇਹ ਜਿਹੜੇ ਟਾਇਰ ਵਾ ਨਾ, ਇਹਨਾਂ ਦੇ ਤੇ ਮੰਨ ਕੇ ਚੱਲ ਕੇ ਵਜਨ ਜਿੰਨਾ ਮਰਜ਼ੀ ਪਾ ਲਓ, ਜਿੰਨਾ ਚਿਰ ਇਹਦੇ ਵਿੱਚ ਕਿੱਲ ਨਹੀਂ ਵੱਜਦਾ ਜਾਂ ਕਿਤੇ ਰੋਡ ਤੇ ਨਹੀਂ ਚੜਦਾ ਜਾਂ ਕੋਈ ਹੋਰ ਉੱਨੀ ਇੱਕੀ ਕੋਈ ਆਉਂਦਾ ਜਾਂਦਾ ਕੋਈ ਸ਼ੈਤਾਨੀ ਨਹੀਂ ਕਰਦਾ ਇਹਦੇ ਨਾਲ, ਉਹਨਾਂ ਚਿਰ ਟਾਇਰਾਂ ਨੂੰ ਕੱਖ ਨਹੀਂ ਹੁੰਦਾ।
ਹਾਂ ਹੂੰ ਠੀਕ ਆ, ਠੀਕ ਆ, ਪੱਥਰ ਤੇ ਕੋਈ ਮੰਨ ਲਓ ਲੋਹੇ ਤੇ ਠੀਕ ਠੀਕ ਆ, ਠੀਕ ਆ,
ਇਹਦੇ ਵਿੱਚ ਅਸੀਂ ਜਿਹੜੀ ਕਣਕ ਪਾਈ ਸੀ ਇਸ ਵਾਰ, ਸਾਡੀ ਤੇ ਹਿਸਾਬ ਨਾਲ ਹੀ ਨਿਕਲੀ ਸੀ, ਮੰਨ ਕੇ ਤੇਈ ਕੁ ਕੁਇੰਟਲ ਦੀ ਐਵਰੇਜ ਸੀ, ਬਾਕੀ ਹਿਸਾਬ ਤੁਸੀਂ ਲਾ ਲਿਓ।
ਠੀਕ ਆ,
ਪੰਜਾਂ ਕਿੱਲਿਆਂ ਦੀ ਕਣਕ ਪਾਈ ਸੀ ਤੇ ਜਿਹਨੇ ਸਾਡੇ ਕੋਲ ਮੰਗ ਕੇ ਖੜਿਆ, ਉਹਨੇ ਸੱਤਾਂ ਦੀ ਪਾਤੀ ਸੀ ਇੱਥੇ ਡੰਡਾ ਬੰਨ ਕੇ।
ਠੀਕ ਆ। ਅੱਛਾ ਸੱਤਾਂ ਦੀ ਪਾਤੀ।
ਉਹਨੂੰ ਇਹ ਵੀ ਟਾਇਰ ਪਾੜ ਜੂ ਪਾੜ ਜੇ, ਮੈਂ ਮੈਨੂੰ ਕੀ ਆ, ਬਗਾਨੀ ਆ।
ਅੱਛਾ ਇਹ ਵੀ ਕੰਮ ਕਰ, ਚੱਲ ਇੱਕ ਚੀਜ਼ ਤੇ ਹੋ ਗਈ, ਅਗਲੇ ਨੇ ਸੱਤਾਂ ਪਾ ਕੇ ਟਾਇਰ ਤੇ ਪਾਸ ਕਰਤੇ ਤੈਨੂੰ,
ਚਲੋ ਮੇਰਾ ਵੀ ਫਾਇਦਾ ਹੋ ਗਿਆ, ਕੋਈ ਗੱਲ ਨਹੀਂ।
ਫਾਇਦਾ ਤੇ ਹੋ ਗਿਆ। ਚੱਲ ਉਹਨੂੰ ਅਗਲੇ ਨੂੰ ਆਪਾਂ ਕਿਹੜੇ ਟਾਇਰ ਪਵਾ ਕੇ ਦੇਣੇ।
ਉਹ ਇਹ ਵੀ ਹੋ ਸਕਦਾ ਨਾ ਸੱਤਾਂ ਕਿੱਲਿਆਂ ਦੀ ਉਹਦੀ ਕਣਕ ਹੀ ਉੱਨੀ ਦੇ ਹਿਸਾਬ ਨਾਲ ਨਿਕਲੀ ਹੋਵੇ ਤੇ ਸੱਤਾਂ ਦੀ ਪੈ ਗਈ ਹੋਵੇ।
ਇਹ ਵੀ ਗੱਲ ਸਹੀ ਆ। ਤੇ ਰੇਲ ਦਾ ਧੁਰਾ ਵਾ।
ਆ ਜਿਹੜਾ ਧੁਰਾ ਵਾ ਨਾ ਵੀਰ, ਇਹਦੀ ਗਰੰਟੀ ਇਹ ਆ ਕਿ ਓਰੀਜਨਲ ਰੇਲ ਦਾ ਧੁਰਾ ਵਾ, ਇਹਦੇ ਵਿੱਚ ਕੋਈ ਸਰੀਆ ਨਾ ਪਿਆ ਹੋਊਗਾ।
ਹਾਂਜੀ
ਹੁਣ ਜਿਹੜੇ ਕਈ ਸਰੀਏ ਵਾਲੇ ਆਉਂਦੇ ਆ ਨਵੀਆਂ ਟਰਾਲੀਆਂ ਨੂੰ।
ਠੀਕ ਆ,
ਹਾਂਜੀ, ਆਪਾਂ ਉਹਨਾਂ ਨੂੰ ਨਹੀਂ ਮਾੜਾ ਕਹਿੰਦੇ, ਉਹ ਵੀ ਚੰਗੇ ਆਪਣੀ ਜਗ੍ਹਾ ਤੇ, ਪਰ ਇਹ ਓਰੀਜਨਲ ਆ।
ਉਹ ਵੀ ਚੰਗੇ।
ਜਿਨ੍ਹਾਂ ਨੂੰ ਪਤਾ ਨਾ ਅੱਠ ਨਟੀ ਹੱਬ ਹੁੰਦੀ ਜਿਹੜੀ, ਉਹ ਰੇਲ ਦਾ ਧੁਰਾ ਹੁੰਦਾ। ਓਰੀਜਨਲ ਗਾਡਰ ਵੇਖ ਲਓ ਕਿੱਡੇ ਮਜ਼ਬੂਤ ਲੱਗੇ ਆ।
ਵੇਖ ਲਓ ਵੀ ਕਮ ਸੇ ਕਮ ਛੇ ਇੰਚ ਹੀ ਹੋਊਗਾ ਜੀ ਇਹ।
ਪੰਦਰਾਂ ਸੱਤ ਦਾ ਟਰਾਲਾ ਵਾ ਵੀਰੇ,
ਪੰਦਰਾਂ ਸੱਤ ਦਾ ਟਰਾਲਾ ਵਾ ਤੇ ਬਾਹਰੋਂ ਐ ਸੋਹਣਾ ਫੱਬਦਾ, ਜੇ ਕਿਤੇ ਰੰਗ ਰੁੰਗ ਹੋ ਜੇ ਨਾ ਨਵੇਂ ਮਾਡਲ ਵਾਲਾ ਤੇ ਫੇਰ।
ਬਾਹਰੋਂ ਪੂਰਾ ਬਿਲਕੁਲ ਸਾਫ ਆ। ਆੜਤੀਏ ਕੋ ਲਿਆਂਦਾ ਸੀ, ਆੜਤੀਏ ਕੋਏ।
ਅੱਛਾ, ਆੜਤੀ ਅੱਗੋਂ ਲਿਆਂਦਾ।
ਆਹੋ, ਤੇ ਉਹ ਪਤਾ ਨਹੀਂ ਟੰਨਾ ਨਾ ਕਣਕ ਖੜਦਾ ਰਿਹਾ ਚ।
ਠੀਕ ਆ, ਠੀਕ ਆ।
ਉਦੋਂ ਟਾਇਰ ਵੀ ਮਾੜੇ ਸੀ ਤੇ ਮੈਂ ਟਾਇਰ ਪਵਾਤੇ ਚੰਗੇ ਇਹਨੂੰ।
ਅੱਛਾ, ਟਾਇਰ ਪਵਾਤੇ ਚੰਗੇ।
ਹਾਂਜੀ, ਤੇ ਹੁੱਕ ਵੇਖ ਲਓ ਇਹਦੀ, ਬਹੁਤ ਮਜ਼ਬੂਤ ਲੱਗੀ ਆ, ਪੂਰਾ ਹੈਵੀ ਆ।
ਠੀਕ ਆ। ਬਾਕੀ ਹੈਵੀ ਆ ਟਰਾਲਾ ਤੇ।
ਸਾਢੇ ਚਾਰ ਫੁੱਟ ਤਾਂ ਨੂੰ ਆ ਬਾੜ
ਅੱਛਾ, ਸਾਢੇ ਚਾਰ ਫੁੱਟ ਉੱਪਰ ਨੂੰ ਆ,
ਉੱਪਰ ਨੂੰ। ਆ ਜਿਹੜੀ ਚੜਾਈ ਆ ਨਾ
ਥੱਲਿਓਂ ਥੱਲਿਓਂ ਜ਼ਮੀਨ ਤੋਂ ਸਾਢੇ ਚਾਰ।
ਜ਼ਮੀਨ ਤੋਂ ਸਾਢੇ ਚਾਰ ਵੀਰ ਵੇ, ਮੇਰੀ ਮੇਰੀ ਹਾਈਟ ਵੇ ਪੰਜ ਫੁੱਟ ਅੱਠ ਇੰਚ ਤੇ ਮੈਂ ਆ, ਤੇ ਮੈਂ ਇੱਥੇ ਜਾਣ ਦੇ ਉੱਤੇ ਤਿੰਨ ਫੁੱਟ ਹੋ ਗਿਆ।
ਅੱਛਾ ਅੱਛਾ ਅੱਛਾ। ਉਹ ਮੈਂ ਕਿਹਾ ਭੁਲੇਖਾ ਨਾ ਪੈ ਜੇ।
ਉਹ ਨਹੀਂ ਨਹੀਂ, ਭੁਲੇਖੇ ਪੈਣ ਦਿੰਦੇ ਦੱਸ ਅਗਲੇ ਜਿੰਨਾ ਪੈਸੇ ਖਰਚਣੇ ਆ।
ਤੇ ਆਹ ਵੇਖੋ ਜੀ, ਗਾਡਰ ਗੂਡਰ ਸਾਫ ਸੁਥਰੇ ਆ, ਕੋਈ ਗਾਡਰ ਘੁੰਮਿਆ ਨਹੀਂ ਆ। ਐ ਥੱਲਿਓਂ ਬੰਤਰ ਸੋਹਣੀ ਆ ਤੇ ਟਾਇਰ ਵੀ ਇਧਰਲੇ ਚੰਗੇ ਆ, ਬਹੁਤ ਹੀ ਵਧੀਆ ਵਾ, ਸਾਫ ਸੁਥਰਾ ਵਾ। ਮੰਨ ਲਓ ਸਾਂਭ ਕੇ ਐ ਬਾਹਰੋਂ ਪੂਰਾ ਫੱਬਦਾ ਵਾ।
ਵਿੱਚ ਆ ਜਾ ਵੀਰ, ਵਿੱਚ ਆ ਜਾ,
ਤੇ ਵੀਰ ਵਿੱਚੋਂ ਕਿੱਦਾਂ?
ਵਿੱਚ ਤੇ ਆ ਮਾੜਾ ਜਿਹਾ। ਹਾਂ, ਵਿੱਚੋਂ ਆ ਵੇਖ ਕਿੱਡਾ ਸੋਹਣਾ ਵੇਖ ਆ ਵਿੱਚੋਂ।
ਵਿੱਚੋਂ ਸਾਫ ਸੁਥਰਾ।
ਵਿੱਚੋਂ ਗੱਲ ਇਹ ਆ ਵੀ ਮੀਂਹ 'ਚ ਡੱਕਿਆ ਵਾ, ਜਗਾਲ ਥੋੜਾ ਜਿਹਾ ਪੈ ਗਿਆ।
ਠੀਕ ਆ।
ਤੇ ਜੇ ਕੋਈ ਵੀਰ ਪੈਸੇ ਭਰਦਾ ਵਾ ਨਾ, ਡੀਜ਼ਲ ਡੂਜ਼ਲ ਮਾਰ ਕੇ ਰੰਗ ਕਰ ਦੂੰਗਾ, ਸੌ ਰੁਪਈਆ ਲੀਟਰ ਆਉਣਾ ਵਾ, ਕਾਲਾ ਰੰਗ ਫੇਰ ਦੂੰਗਾ ਵਿੱਚ।
ਹੂੰ ਠੀਕ ਆ, ਠੀਕ ਆ, ਠੀਕ ਆ।
ਹਾਂ
ਇਧਰਲੇ ਪਾਸਿਓਂ ਨਾ ਜਿਹੜੇ ਕਹਿੰਦੇ ਹੁੰਦੇ ਵੀ ਇੱਕ ਸਾਈਡ ਤੋਂ।
ਆਈ ਵੀਰ, ਮੈਂ ਤੈਨੂੰ ਦੱਸਾਂ, ਤੂੰ ਨਿੱਕੀਆਂ ਨਿੱਕੀਆਂ ਗੱਲਾਂ ਦੱਸਣ ਡਿਆ ਵਾਂ, ਦੱਸਣਾ ਤੇਰਾ ਫਰਜ਼ ਬਣਦਾ ਵਾ। ਇੱਧਰ ਇਹ ਟਰਾਲਾ ਆ, ਟੰਕੇ ਜ਼ਰੂਰ ਲੱਗੇ ਆੜੇ ਬੰਨੇ, ਦਾਣਾ ਇੱਕ ਵੀ ਕਰ ਜੂਗਾ ਤੇ ਜਿੰਨੇ ਦਾਣੇ ਕਰਨਗੇ,
ਠੀਕ ਆ। ਅੱਛਾ, ਆ ਆ ਮੈਂ ਵਿਖਾਉਣ ਡਿਆ ਤਾਂ ਵੀ ਵੀਰ ਨੇ ਆਉਣਾ ਦੂਰੋਂ।
ਦਾਣੇ ਜਿੰਨੇ ਕਰਨਗੇ ਉਹਨੇ ਰੁਪਈਏ ਦੇ ਦੂੰਗਾ ਕਿਲੋ ਦੇ ਹਿਸਾਬ ਨਾਲ।
ਅੱਛਾ,
ਜੇ ਆ ਆ ਮੋਹਰੀ ਇੱਥੇ ਕੋਈ ਵੀ ਹੋਵੇ, ਦਾਣਾ ਗਿਰ ਜੇ ਟਰਾਲੀ ਚੋਂ, ਤੱਪੜ ਦੀ ਕੋਈ ਲੋੜ ਨਹੀਂ।
ਵੀ ਤੱਪੜ ਵਿਛਾਉਣ ਦੀ ਲੋੜ ਨਹੀਂ ਆ। ਤੇ ਉਧਰਲੇ ਉਧਰਲੇ ਪਾਸੇ ਜ਼ਰੂਰ ਟਾਂਕੇ ਲੱਗੇ ਸੀ ਤੇ ਇਧਰਲੇ ਖੱਬੇ ਪਾਸੇ ਜਿੱਧਰ ਬਾਰੀ ਲੱਗੀ ਹੁੰਦੀ ਆ ਉਧਰ ਕੋਈ ਨਹੀਂ ਆ। ਆ ਵੇਖ ਲਓ ਜੀ ਫਰਸ਼ ਫਰਸ਼
ਆ ਆ ਵਾੜ ਵੇ ਵਾੜ।
ਵੀਰ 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 ਕਿਉਂ ਜਿੱਦਾਂ ਕਈ ਵਾਰਾਂ ਆਪਾਂ ਪੈਰ ਰੱਖੀਏ ਤੇ ਕਈ ਵਾਰੀ ਚਾਦਰ ਉਧਰੋਂ ਠਿਬਕ ਠਿਬਕ ਤੁਰ ਕੇ ਵਿਖਾ।
ਹਾਂ, ਮੈਂ ਕਿਹਾ ਇਹ ਇਹ ਚ ਝੋਟਾ ਚੜਾ ਦੇ ਭਾਵੇਂ, ਏਦਾਂ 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 ਕਰਕੇ ਦਿਖਾ ਦੇ ਕਿਤੋਂ ਲਿਫਦੀ ਕਿਤੇ।
ਵੇਖੋ
ਇੱਧਰ ਆ ਮੁੜਿਆ, ਤੂੰ ਵੀ ਭੁੜਕ ਮੜਾ ਜਾ, ਭੁੜਕ ਕੇ ਦਿਖਾ।
ਆ ਉਹ ਵੇਖੋ, ਹੌਲੀ ਹੌਲੀ ਉਹ ਧਰਨਾ ਪਵਾ ਲਿਓ,
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਧਰਨਾ ਪਵਾ ਲਿਓ ਕਿਤੇ ਭੁੜਕ ਭੁੜਕ ਇੱਥੋਂ ਉੱਥੋਂ ਭੁੜਕ ਕੇ ਵਿਖਾਤਾ ਹੀ, ਇੱਥੋਂ ਵਿਖਾ।
ਮੈਂ ਚਾਦਰ, ਉਹ ਭਰਾਵਾ ਚਾਦਰ ਪੂਰੀ ਮਜ਼ਬੂਤ ਆਵੇ ਵੇ।
ਅੱਛਾ,
ਪੂਰੀ ਮਜ਼ਬੂਤ ਹੈ ਚਾਦਰ ਨੂੰ ਐ ਪੂਰਾ
ਉਹ ਮੈਂ ਕਿਹਾ ਇਹ ਨਾ ਹੋਵੇ ਵੀ ਕਿਤੇ ਵੀਰ ਦੂਰੋਂ ਆਉਣ ਤੇ ਤੁਸੀਂ ਚਾਦਰ ਜਿਹੜੀ ਪੀਪੇ ਦੀ ਲੱਗੀ ਹੁੰਦੀ ਉਹ ਕਿਤੇ ਵਿੱਚ ਲਵਾਈ ਹੋਵੇ।
ਪੀਪੇ ਵਾਲੀ ਚਾਦਰ ਲਾ ਕੇ ਤੇ ਦਸ ਟਰਾਲੀ ਵੇਚ ਲੂੰਗਾ ਮੈਂ।
ਉਹ ਮੈਂ ਕਿਹਾ ਕੋਈ ਪਤਾ ਨਹੀਂ ਹੁੰਦਾ, ਤਰੀਕੇ ਬੜੇ ਆ।
ਉਹ ਨਹੀਂ ਉਹ ਭਰਾ, ਉਹ ਨਹੀਂ ਨਹੀਂ ਨਹੀਂ, ਕੀ ਗੱਲ ਕਰਨੀ ਐ, ਨਿਆਣੇ ਵਾਲੀਆਂ ਗੱਲਾਂ ਕਰੀ ਜਾਂਦਾ, ਸਾਰਾ ਪਤਾ ਤੈਨੂੰ।
ਹਾਂ ਉਹ ਨਹੀਂ ਵੀਰ, ਉਹ ਗੱਲ ਛੱਡ ਦੇ, ਲੋਕੀ ਕੀ ਲਈ ਇਦਾਂ ਲੈਂਦੇ ਆ, ਉਹ ਇਹ ਗੱਲ ਛੱਡ ਦੇ।
ਉਹ ਨਾ ਭਰਾਵਾ, ਸਾਡੇ ਕੋ ਸਾਡੇ ਕੋ ਤੇ ਉਹ ਗੱਲ ਵੀ ਕੀ ਕਵਾਂ ਤੈਨੂੰ, ਸਾਨੂੰ ਕੀ ਲੈਂਦੇ ਲੋਕ, ਅਸੀਂ ਕਿਸੇ ਨੂੰ ਕੀ ਕੀ ਲੈਣਾ ਯਾਰ।
ਅੱਛਾ ਤੇ ਇਹੋ ਤੇ ਗੱਲ ਹੈ ਵੀਰ, ਜੇ ਤੂੰ ਕੀਲਾ ਜਾਣਾ ਚੰਗਾ ਭਲਾ ਲੱਗਦਾ ਤੇ ਵੇਖ ਤੂੰ ਨਾ ਕਿਸੇ ਨੂੰ ਕਿੱਲੂਗਾ,
ਹਾਂ, ਉਹ ਅਸੀਂ ਤੇ ਭੋਲੇ ਭਾਲੇ ਭਰਾਵਾ, ਸਿੱਧੇ ਸਾਦੇ ਬੰਦੇ, ਸਿੱਧੀਆਂ ਗੱਲਾਂ ਕਰਨ ਆ।
ਸ਼ਕਲ ਤੋਂ ਲੱਗਦਾ ਭਾਊ ਭੋਲਾ
ਤੇ ਮੈਂ ਸ਼ੈਤਾਨ ਕਿਹੜੇ ਬੰਨੇ ਲੱਗਦਾ ਤੈਨੂੰ? ਐ ਭਗਤ ਜਿਹਾ, ਐਵੇਂ ਭੋਲਾ ਜਿਹਾ, ਸ਼ਰੀਫ ਜਿਹਾ ਬੱਚਾ ਵਾਂ ਮੈਂ, ਹੈ।
ਇਦਾਂ ਦੇ ਆ ਮੈਨੂੰ ਸ਼ਰੀਫ ਬੱਚਾ ਲੱਗਦਾ ਈ।
ਏਦਾਂ ਏਦਾਂ ਹੀ ਭੁੰਜੇ ਬਹਿ ਕੇ ਰੋਟੀ ਖਾ ਲੈਂਦੇ ਆ, ਚੱਪਲਾਂ ਪਾ ਕੇ ਤੁਰੇ ਫਿਰਦੇ ਆ, ਨੰਗੇ ਪੈਰੀ ਸੌ ਜਾਈਦਾ ਵਾ, ਪਾਣੀ ਨਾਲ ਆਪਾਂ ਆਟਾ ਗੁੰਨ ਲਈਦਾ ਵਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਆ।
ਹਾਂਜੀ
ਹਾਂਜੀ ਵੀਰ ਜੀ।
ਵੀਰ ਜੀ, ਇਹ ਆਪਾਂ ਜਿਹੜੀ ਗੱਲ ਦੱਸਤੀ ਆ ਨਾ, ਬਾਕੀ ਥੋੜਾ ਬਹੁਤਾ ਫੰਕਸ਼ਨ ਕੀਤਾ ਵਾ ਤੇ ਕਈ ਵੀਰਾਂ ਨੇ ਕਹਿਣਾ ਵੀ ਰੌਲਾ ਬੜਾ, ਇਹ ਇੰਜੋਇਮੈਂਟ ਕਰਦੇ ਆ ਆਪਾਂ ਤੁਹਾਡਾ ਵੀ, ਤੇ ਸੰਦ ਤੇ ਸੰਦ ਤੇ ਵਿਕਦੇ ਰਹਿੰਦੇ ਆ।
ਅੱਛਾ ਉਹ ਕਈ ਵੀਰ ਮਤਲਬ ਕਈ
ਕਈ ਵੀਰਾਂ ਦੇ ਵੀ ਤੁਹਾਡੀਆਂ ਗੱਲਾਂ ਸੁਣ ਕੇ ਅਸੀਂ ਹੱਸ ਲੈਨੇ ਆ, ਤੇ ਕਹਿਣ ਵਾਲੇ ਨੇ ਤੇ ਵੀਰ ਚੰਨ ਤੇ ਵੀ ਦਾਗ ਕਹਿ ਦੇਣਾ ਵਾ, ਕਹਿ ਦੇਣਾ ਵਾ ਵੀ ਚੰਨ ਤੇ ਵੀ ਦਾਗ ਆ।
ਉਹਨਾਂ ਨੇ ਕਈ ਵੀਰ ਨਾ ਬਾਹਰ ਬੈਠੇ ਆ ਨਾ, ਕਹਿ ਦੇਣਾ ਕਹਿ ਦੇਣਾ, ਔਰ ਕਹਿਣ ਵਾਲੇ ਤੇ ਰੱਬ ਨੂੰ ਵੀ ਨਹੀਂ ਬਖਸ਼ਦੇ।
ਠੀਕ ਆ, ਚਲੋ ਕੋਈ ਗੱਲ ਨਹੀਂ,
ਕੋਈ ਨਾ ਕੋਈ ਗੱਲਾਂ ਤੇ ਆਖਣਾ ਵੀ ਜੇ ਰੱਬ ਮੀਂਹ ਪਾ ਦੇ ਤੇ ਤਾਂ ਮਾੜਾ, ਜੇ ਨਾ ਪਾਵੇ ਤੇ ਤਾਂ ਮਾਲਾ ਕਹਿ ਦਿੰਦੇ ਆ।
ਮੁੱਲ ਕਰਦੀ ਹੁਣ ਕਿ ਨਾ ਕਰੀ?
ਵੇਖ ਲਾ ਤੇਰੀ ਮਰਜ਼ੀ ਆ,
ਕਿੰਨੇ ਦੀ ਦੇ ਦਈਏ?
ਤੇਰੇ ਮੇਰੀ ਵੱਲੋਂ ਲੱਖ ਦੀ ਦੇ ਦੇ ਭਾਵੇਂ ਕਿ
ਥੱਲੇ ਆ ਕੇ ਫਿਰ ਤੈਨੂੰ ਮੈਂ ਲੱਖ ਦੀ ਤੋਰ ਹੀ ਦੇਵਾਂ ਫੜਾ ਕੇ।
ਹੈਂ।
ਆ ਜਾ, ਤੈਨੂੰ ਮੈਂ ਟਰੈਕਟਰ ਮਗਰ ਪਿਆ, ਨਾਲੇ ਤੈਨੂੰ ਟਰੈਕਟਰ ਵੀ ਦੇ ਦੇਣਾ, ਤੁਰ ਜਾ ਲੈ ਕੇ ਜਾ।
ਠੀਕ ਆ, ਨਹੀਂ ਮੈਂ ਕਿਹਾ ਤੂੰ
ਆ ਤੂੰ ਹੀ ਲੈ ਜਾ, ਹੋਰ ਗਾਹਕ ਨੇ ਕੀ ਆਉਣਾ ਵਾ।
ਠੀਕ ਆ। ਦੱਸ ਫਿਰ
ਇੱਕ ਲੱਖ ਤੇ ਨੱਬੇ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਤੇ ਨੱਬੇ ਹਜ਼ਾਰ ਦੀ,
ਹਾਂਜੀ,
ਤੇ ਕੀ ਮਾਣ ਕਰੂੰਗਾ ਵੀਰ?
ਕਿੰਨੇ ਦੇ ਦਈਏ ਫਿਰ ਦੱਸ ਦੇ, ਤੂੰ ਦੱਸ ਦੇ ਯਾਰ, ਤੂੰ ਬਾਹਲਾ ਸਿਆਣਾ ਮੈਨੂੰ ਲੱਗੀ ਜਾਂਦਾ ਵਾ, ਤੂੰ ਹੀ ਦੱਸ ਦੇ।
ਉਹ ਸਿਆਣੇ ਸੁਣੇ ਕਾਹਦੇ ਆ, ਦੱਸ ਫਿਰ।
ਹਾਂ ਵੀਰ, ਆਪਣਾ ਸੰਦ ਤੇ ਹੱਥ ਨਹੀਂ ਰੱਖਣ ਦਿੰਦੇ ਅਗਲੇ ਜਦੋਂ ਕਿਸੇ ਦੇ ਘਰ 'ਚ ਚੱਲ ਜਾਈਏ।
ਉਹ ਤੇ ਗੱਲ ਹੈ ਆ ਵੀਰ।
ਹਾਂਜੀ, ਤੇ ਬਾਕੀ ਆ ਸੀਜ਼ਨ ਆ ਗਿਆ ਵਾ, ਸੀਜ਼ਨ ਦੇ ਵਿੱਚ ਨਾ ਵੀ ਵਿਕੀ ਤਾਂ ਆਪਾਂ ਨੂੰ ਕੋਈ ਐਡਾ ਹੈ ਨਹੀਂ ਕਾਹਲ ਕਿ ਆਪਾਂ ਵੇਚਣੀ ਵੇਚਣੀ ਆ। ਟਰੈਕਟਰ ਆਪਣੇ ਕੋਲ ਦੋ, ਆਪਾਂ ਫੇਰੇ ਲਾ ਲੈਣੇ ਆ ਝੋਨੇ ਦੇ।
ਅੱਛਾ ਜੀ।
ਹਾਂਜੀ,
ਹਾਂ ਤੇ ਨੱਬੇ ਜੋ ਕੀ ਮਾਣ ਤਾਣ ਕਰਨਾ?
ਹਾਂ ਨਾ ਅੱਸੀ ਦੀ ਦੇ ਦਾਂਗੇ ਵੀਰੇ।
ਅੱਸੀ ਦੀ।
ਹਾਂ,
ਤੇ ਜੇ ਕੋਈ ਵੀਡੀਓ ਵੇਖ ਕੇ ਆਉਂਦਾ ਕੋਈ ਮਾਣ ਤਾਣ?
ਮਾਣ ਤਾਣ ਕਰ ਦਾਂਗੇ। ਬਾਕੀ ਇਹਦਾ ਛੱਬੀ ਕੁਇੰਟਲ ਵੇਟ ਆ, ਛੱਬੀ ਨਾ ਮੰਨੇ ਕੋਈ ਪੱਚੀ ਮੰਨ ਕੇ ਇਹਨੂੰ ਤੋਲ ਦੇ ਹਿਸਾਬ ਨਾਲ ਜੇ ਆਪਾਂ ਦੇ ਦਈਏ ਤੋਲ ਦੇ ਹਿਸਾਬ ਨਾਲ ਜੇ
ਤੋਲ ਦੇ ਹਿਸਾਬ ਨਾਲ ਵੀਰੇ, ਚਲੋ ਤੁਸੀਂ ਵੀ ਸਿਆਣੇ ਆ ਤੇ ਵੀਰ ਵੀ ਸਿਆਣਾ ਵਾ, ਜੇ ਤੁਸੀਂ ਇਹੋ ਟਰਾਲੀ ਜਾਂ ਕੁਝ ਵੀ ਲੈਣ ਜਾਣੇ ਗਾਡਰ ਦਾ।
ਹਾਂਜੀ, ਮੈਨੂੰ ਦੱਸ ਲੈਂਦੇ ਵੀਰ, ਮੈਨੂੰ ਦੱਸ ਲੈਂਦੇ, ਮੈਂ ਸਾਰੀ ਗੱਲ ਸਮਝਾ ਦੇਣੀ ਸੀ।
ਅੱਛਾ ਦੱਸੀ ਦੱਸੀ ਦੱਸੀ, ਉਹ ਮੈਂ ਕਿਹਾ ਕਈ ਨਹੀਂ।
ਜੇ ਤੇ ਕਵਾੜੀਆ ਤੁਹਾਡੇ ਕੋਲ ਖਰੀਦਣ ਆ ਗਿਆ, ਉਹਨੇ ਚਾਲੀ ਤੋਂ ਪੰਤਾਲੀ ਰੇਟ ਲਾਉਣਾ ਟਰਾਲੀ।
ਹਾਂ ਠੀਕ ਆ,
ਜੇ ਤੁਸੀਂ ਕਵਾੜੀਓ ਖਰੀਦਣਗੇ, ਉਹ ਪਚਵੰਜਾ ਨਾਲ ਦੇਣੀ ਉਹਨੇ।
ਪਚਵੰਜਾ ਰੁਪਈਏ ਨਾਲ।
ਆਪਾਂ ਪਚਵੰਜਾ ਨਾਲ ਨਹੀਂ, ਪੰਜਾਹ ਨਾਲ ਤੋਲ ਦਾਂਗੇ, ਪੰਜਾਹ ਨਾਲ ਤੋਲ ਦਾਂਗੇ ਪੱਚੀ ਕੁਇੰਟਲ ਦੇ ਹਿਸਾਬ ਨਾਲ।
ਠੀਕ ਆ
ਜਿੰਨੇ ਪੈਸੇ ਬਣਦੇ ਉਹਨੇ ਬਣਾ ਲਏ। ਮੰਨ ਕੇ ਚੱਲ ਮਾੜੇ ਟਾਇਰ ਵੀ ਪਵਾਈਏ ਨਾ ਤੇ ਤੀਹ ਹਜ਼ਾਰ ਤੋਂ ਘੱਟ ਨਹੀਂ ਪੈਂਦੇ।
ਠੀਕ ਆ
ਤੀਹ ਹਜ਼ਾਰ ਦੇ ਟਾਇਰ ਲਾ ਲੇ, ਠੀਕ ਆ, ਬਾਕੀ ਰਕਮ ਨੂੰ ਪੰਜਾਂ ਛੇਆਂ ਮਹੀਨਿਆਂ ਦਾ ਵਿਆਜ ਲਾ ਲੇ ਤੇ ਮੈਨੂੰ ਆਪਣੇ ਹਿਸਾਬ ਨਾਲ ਪੈਸੇ ਦੇ ਜੇ ਗਿਣ ਕੇ, ਫੇਰ ਮੈਨੂੰ ਦੱਸ ਦੇ ਵੀ ਮੈਂ ਸਹੀ ਗਲਤ ਕੀਤਾ ਕਿ ਗਲਤ ਕੀਤਾ।
ਠੀਕ ਆ। ਹੁਣ ਲਾਸਟ ਕਿੰਨੇ ਦੀ ਆ?
ਲਾਸਟ ਅੱਸੀ ਕਿਹਾ ਸੀ,
ਪੰਜ ਛੱਡ ਦੇ ਵੀਰ ਤੇ
ਜਿਹੜਾ ਵੀਡੀਓ ਵੇਖ ਕੇ ਆ ਜਾਊਗਾ ਇੱਕ ਪਝੱਤਰ ਦੀ ਟਰਾਲਾ ਦੇ ਦਾਂਗੇ ਤੇ ਬਾਕੀ ਮੌਕੇ ਤੇ ਛੋੜ ਕਰਾਂਗੇ। ਜੇ ਕੋਈ ਵੀਰ ਆਊਗਾ ਕੋਲ ਵੀਡੀਓ ਵੇਖ ਕੇ ਜਿਹੜਾ ਆਊਗਾ, ਉਹਦਾ ਮਾਣ ਤਾਣ ਹੋਊਗਾ ਜ਼ਰੂਰ।
ਬਾਕੀ ਸਾਫ ਸੁਥਰੀ ਆ ਤੇ ਚੈੱਕ ਤੁਸੀਂ ਤਸੱਲੀ ਆਪ ਕਰ ਲਿਓ ਤੇ ਵੀਰ ਦੀਆਂ ਗੱਲਾਂ ਤੇ ਨਾ ਜਾਇਓ।
ਵੀਡੀਓ ਸ਼ੇਅਰ ਕਰ ਦਿਓ, ਸਵਾਦ ਆ ਜੇ ਇੱਕ ਕਰਾਂਗੇ। ਵੀਡੀਓ ਪਈ ਆ ਭਿੰਡਰਾਂ ਤੋਂ।
ਠੀਕ ਆ,
ਹਾਂਜੀ, ਤੇ ਤਸੱਲੀ ਆਪਣੀ ਕਰਿਓ ਆ ਕੇ ਵੀਰ। ਆਪਾਂ ਇਹ ਨਹੀਂ ਵੀ ਤੁਸੀਂ ਆਂਦੇ ਨਾ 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 ਨਾ, ਮੇਰੇ ਕੋਲ ਲਵੇ ਭਾਵੇਂ ਜਿੱਥੋਂ ਮਰਜ਼ੀ ਲਵੇ, ਤਸੱਲੀ ਕਰਨਾ ਅਗਲੇ ਦਾ ਫਰਜ਼ ਬਣਦਾ।
ਤਸੱਲੀ ਤੇਰੇ ਹੀ ਗੱਲਾਂ ਤੇ ਥੋੜਾ ਜਾਣਾ, ਅਗਲਿਆਂ ਕਰਨੀ ਆ। ਤੇ ਟਰਾਲਾ ਸਾਫ ਸੁਥਰਾ ਵਾ ਤੇ ਬਹੁਤ ਹੀ ਸੋਹਣਾ ਵਾ।
ਜਿੰਨੇ ਪੈਸੇ ਖਰਚਣੇ ਆ ਨਾ
ਤੇ ਆਪਾਂ ਇੱਕ ਵਾਰੀ ਫੇਰ ਟਰੈਕਟਰ ਤੇ ਝਾਤੀ ਮਰਵਾ ਦਈਏ। ਟਰੈਕਟਰ ਟਰੈਕਟਰ ਨਾ ਦੂਰੋਂ ਤੇ ਟਰੈਕਟਰ ਦੂਰੋਂ ਦੂਰੋਂ ਵੇਖਣ ਡਿਆ ਵਾ ਵੀਰ, ਜਿੰਨੇ ਦੂਰੋਂ ਆਉਣਾ ਵਾ
ਵੀਰ, ਤੂੰ ਵੀ ਤੂੰ ਵੀ ਵਿਹਲਾ ਹੀ ਆ, ਬੱਸ ਕਰ ਹੁਣ। ਦੀ ਵੀਡੀਓ ਤੇ ਰਹਿਣਾ ਨਹੀਂ, ਅਗਲਿਆਂ ਫੋਟੋਆਂ ਮੰਗਾਉਣੀਆਂ ਵਾ, ਬੱਸ ਕਰ ਤੂੰ, ਕੋਈ ਗੱਲ ਨਹੀਂ।
ਐ ਫੱਬਦਾ ਵਾਗੇ। ਚੱਲ ਕੋਈ ਨਹੀਂ ਕੋਈ ਨਹੀਂ, ਗੁੱਸਾ ਹੀ ਕਰ ਗਿਆ ਵੀਰ ਤੂੰ ਤੇ।
ਹਾਂ, ਉਹ ਨਹੀਂ, ਮੈਨੂੰ ਗਰਮੀ ਬੜੀ ਲੱਗਣ ਦੀ।
ਤੇ ਪੱਖਾ ਨਾਲ ਚੁੱਕ ਲਿਆਉਂਦਾ, ਪੱਖੀ ਨਾ ਰੱਖਿਆ ਕਰ ਨਾਲ ਹੁਣ।
ਕੋਈ ਗੱਲ ਨੀ, ਕੋਈ ਜ਼ਮਾਨਾ ਕੋਈ ਜ਼ਮਾਨਾ ਇਹ ਵੀ ਆਣਾ ਵੀ ਲੋਕਾਂ ਨੇ ਏਸੀ ਚੁੱਕੀ ਫਿਰਨੇ ਆ, ਰੁੱਖ ਕੋਈ ਲਾਉਂਦਾ ਨਹੀਂ। ਜੇ ਕੋਈ ਰੁੱਖ ਲਾਉਂਦਾ ਉਹਨੂੰ ਪਾਣੀ ਨਹੀਂ ਪਾਉਂਦਾ, ਜੇ ਕੋਈ ਪਾਣੀ ਪਾਉਂਦਾ ਤਾਂ ਉਹਨੂੰ ਗੁੱਜਰ ਨਹੀਂ ਰਹਿਣ ਦਿੰਦੇ।
ਅੱਛਾ
ਬੁਰਾ ਹਾਲ ਹੋ ਗਿਆ ਪੰਜਾਬ ਦਾ। ਇਸ ਮੁੱਦੇ ਤੇ ਬੋਲਣ ਡਿਆ ਵੀ ਇਹ ਲੋਕਾਂ ਨੇ ਸਾਨੂੰ ਗਾਲਾਂ ਕੱਢਣੀਆਂ, ਗਾਲਾਂ ਸਾਡੇ ਕੋਲ ਸੁਣੀਆਂ ਨਹੀਂ ਜਾਂਦੀਆਂ, ਅਗਲੇ ਦੇ ਆਪਾਂ ਗਲ ਪੈ ਜਾਣਾ।
ਸਹੀ ਆ, ਠੀਕ ਆ,
ਤੇ ਇਹਦੇ ਨਾਲੋਂ ਚੰਗਾ ਆਪਾਂ ਵੀਡੀਓ ਬੰਦ ਕਰੀਏ ਤੇ ਕੰਮ ਕਰੀਏ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।